ਚੈਤਰ ਮਾਸ ਦੀ ਮਾਂ ਦੁਰਗਾ ਅਸ਼ਟਮੀ ਹੈ। ਅੱਜ ਉਸ ਦੁਰਗਾ ਅਸ਼ਟਮੀ ਕੇ ਮੌਕੇ ਤੇ ਮਾਤਾ ਦੇ ਮੰਦਿਰਾਂ ਦੇ ਵਿੱਚ ਭਗਤ ਸਵੇਰ ਤੋਂ ਤੜਕਸਾਰ ਮੱਥਾ ਟੇਕ ਰਹੇ ਹੈ। ਕੰਜਕਾਂ ਦੀ ਪੂਜਾ ਕੀਤੀ ਜਾ ਰਹੀ ਹੈ, ਕੰਨਿਆ ਦੀ ਪੂਜਾ ਕੀਤੀ ਹੈ। ਸਮਾਣਾ ਦੇ ਅਗਰਵਾਲ ਧਰਮਸ਼ਾਲਾ ਦੇ ਵਿੱਚ ਮਾਤਾ ਰਾਣੀ ਦੇ ਮੰਦਿਰ ਦੇ ਵਿੱਚ ਪੰਜਾਬ ਦੇ ਸਾਬਕਾ ਮੰਤਰੀ ਚੇਤਨ ਸਿੰਘ ਜੋੜਾ ਮਾਜਰਾ, ਮੌਜੂਦਾ ਵਿਧਾਇਕ ਨੇ ਕੰਜਕਾਂ ਦੀ ਪੂਜਾ ਕੀਤੀ, ਉਹਨਾਂ ਦਾ ਆਸ਼ੀਰਵਾਦ ਦਿੱਤਾ ਔਰ ਦੇਸ਼ ਵਾਸੀਆਂ ਨੂੰ ਦੁਰਗਾ ਅਸ਼ਟਮੀ ਦੀ ਬਹੁਤ ਬਹੁਤ ਵਧਾਈ ਦਿੱਤੀ। ਹਾਂਜੀ ਸਰ।
ਅੱਜ ਦੁਰਗਾ ਅਸ਼ਟਮੀ ਦੀਆਂ ਔਰ ਨਵਰਾਤਰੇ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਅੱਜ ਇੱਥੇ ਮੰਦਿਰ ਦੇ ਵਿੱਚ ਜਿਹੜੀਆਂ ਕੰਜਕਾਂ ਨੇ ਉਹਨਾਂ ਨੂੰ ਲੰਗਰ ਛਕਾਇਆ ਗਿਆ ਔਰ ਉਹਨਾਂ ਤੋਂ ਆਸ਼ੀਰਵਾਦ ਲਿਆ ਗਿਆ। ਪਰਮਾਤਮਾ ਪ੍ਰਭੂ ਸਾਡੇ ਸਾਰਿਆਂ ਤੇ, ਬੱਚਿਆਂ ਤੇ, ਪਰਿਵਾਰ ਤੇ, ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖੇ ਔਰ ਹਮੇਸ਼ਾ ਤੰਦਰੁਸਤ ਹੈ ਜਿਹੜਾ, ਸੁੱਖ ਸ਼ਾਂਤੀ ਹੈ ਜਿਹੜੀ ਉਹ ਪਰਮਾਤਮਾ ਬਣਾ ਕੇ ਰੱਖੇ। ਸਾਰਿਆਂ ਨੂੰ ਦੁਬਾਰਾ ਫਿਰ ਦੁਰਗਾ ਅਸ਼ਟਮੀ ਔਰ ਨਵਰਾਤਿਆਂ ਦੀ ਬਹੁਤ ਬਹੁਤ ਮੁਬਾਰਕਬਾਦ।
ਸਭ ਤੋਂ ਪਹਿਲਾਂ ਤਾਂ ਨਰਾਤਿਆਂ ਦੀ ਤੇ ਦੁਰਗਾ ਅਸ਼ਟਮੀ ਦੀਆਂ ਮੈਂ ਆਪਣੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਖਾਸ ਕਰਕੇ ਸਮਾਣਾ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਅੱਜ ਆਪਣੇ ਵਾਸਤੇ ਬੜਾ ਖੁਸ਼ੀ ਦਾ ਦਿਨ ਆ। ਆਪਣੇ ਮਾਨਯੋਗ ਮੰਤਰੀ ਸਾਹਿਬ ਚੇਤਨ ਸਿੰਘ ਜੋੜਾ ਮਾਜਰਾ ਜੀ ਨੇ ਕੰਚਕ ਪੂਜਾ ਕੀਤੀ, ਆਪਣੇ ਹੱਥੋਂ ਘਰ ਤੋਂ ਪ੍ਰਸ਼ਾਦ ਬਣਾ ਕੇ ਲੈ ਕੇ ਆਏ ਨੇ, ਆਪਣੇ ਹੱਥੋਂ ਕੱਲੇ ਕੱਲੇ ਬੱਚੇ ਨੂੰ ਸਾਡੀ ਕਮੇਟੀ ਨਾਲ ਸਾਰਿਆਂ ਨਾਲ ਰਲ ਕੇ ਮਨਾਇਆ। ਇਸ ਕਰਕੇ ਮੈਂ ਸ਼ਹਿਰ ਵਾਸੀਆਂ ਨੂੰ, ਸਾਰੇ ਬੱਚਿਆਂ ਨੂੰ ਅਸ਼ਟਮੀ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ।
ਤੇ ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, ਸਮਾਣਾ।